ਪੰਜਾਬ ਦੇ ਉੱਤੇ ਹਮੇਸ਼ਾ ਹੀ ਉਤਰਾਅ ਤੇ ਚੜ੍ਹਾਅ ਤਾਂ ਆਉਂਦੇ ਹੀ ਰਹੇ ਆ। ਫੱਤੇ ਵਾਲਾ, ਆਲੇ ਵਾਲਾ ਹੋ ਗਿਆ, ਮਾਛੀਕੇ ਆਛੀਕੇ ਹੋ ਗਿਆ, ਕਿਉਂਕਿ ਜ਼ਮੀਨਾਂ ਤਾਂ ਕਿਸੇ ਦੀਆਂ ਬਚੀਆਂ ਨਹੀਂ। ਵੀਰ ਆਪਣੇ ਰਾਜਸਥਾਨ ਤੋਂ ਆਏ ਆ।
तो पंजाब में जो हालात देखे हमने, भी पंजाब को जरूरत होगी हम आगे हिस्सा लेंगे, आपके कंधा से कंधा मिलाकर आपका पूरा सहयोग करेंगे। आप लोगों का दिल बहुत बड़ा है।
ਯੂਪੀ ਤੋਂ ਆਏ ਦੋ ਟਰੱਕ ਲੈ ਕੇ ਰਸਦ ਦੇ। ਸਾਰਿਆਂ ਨੂੰ ਵੱਧ ਲੋੜ ਹੁਣ ਆ ਪੰਜਾਬ ਨੂੰ। ਉਹ ਸ਼ਹੀਦਾਂ ਦੇ ਵਾਰਸ ਆ, ਰਾਸ਼ਨ ਪਾਣੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜ਼ਿਲ੍ਹਾ ਫਿਰੋਜ਼ਪੁਰ ਪਿੰਡ ਆਲੇਵਾਲੇ ਵਿੱਚ ਆਏ ਹਾਂ। ਵੀਰ ਜੀ ਇੱਥੇ ਆਪਣੇ ਰਾਜਸਥਾਨ ਤੋਂ ਰਾਹਤ ਸਮੱਗਰੀ ਲੈ ਕੇ ਆਏ ਨੇ, ਨਾਲ ਆਪਣੇ ਬਾਬਾ ਜੀ।
ਸਾਰੀ ਸੰਗਤ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਆਪਾਂ ਨੂੰ ਸ਼ੁਰੂ ਤੋਂ ਹੀ ਸੰਗਤ ਜੀ ਪਤਾ ਹੀ ਹੈ, ਵੈਸੇ ਤਾਂ ਤਕਰੀਬਨ ਦੱਸਣ ਦੀ ਲੋੜ ਨਹੀਂ, ਇਹ ਕਿਹੜਾ ਕੋਈ ਪੰਜਾਬ ਤੇ ਅੱਜ ਪਹਿਲੀ ਵਾਰ ਬਿਪਤਾ ਪਈ ਆ, ਕਿਉਂਕਿ ਪੰਜਾਬ ਦੇ ਉੱਤੇ ਹਮੇਸ਼ਾ ਹੀ ਉਤਰਾਅ ਤੇ ਚੜ੍ਹਾਅ ਤਾਂ ਆਉਂਦੇ ਹੀ ਰਹੇ ਆ ਤੇ ਪੰਜਾਬ ਨੇ ਉਹਦਾ ਹਮੇਸ਼ਾ ਡਟ ਕੇ ਸਾਹਮਣਾ ਕੀਤਾ। ਤੇ ਆ ਕੁਝ ਕੁ ਜਾਣੀ ਕਿ ਪਿਛਲੇ ਸਮੇਂ 'ਚ ਹੜ੍ਹ ਆਏ ਆ ਤੇ ਹੜ੍ਹਾਂ ਦੀ ਮਾਰ ਹੇਠ ਜਿੰਨੇ ਵੀ ਬੰਨ੍ਹ ਦੇ ਲਾਗੇ ਲਾਗੇ ਪਿੰਡ ਲੱਗਦੇ ਆ, ਫੱਤੇ ਵਾਲਾ, ਆਲੇ ਵਾਲਾ ਹੋ ਗਿਆ, ਮਾਛੀਕੇ ਆਛੀਕੇ ਹੋ ਗਿਆ, ਕਿੰਨੇ ਹੀ ਪਿੰਡ ਆ ਤੇ ਕਈਆਂ ਦੀ ਜ਼ਮੀਨ ਆ, ਕਈਆਂ ਦੇ ਘਰ ਜਿਹੜੇ ਵੀ ਬੰਨ੍ਹ ਦੇ ਵਿੱਚ ਸੀ ਤੇ ਉਹ ਤਹਿਸ ਨਹਿਸ ਹੀ ਹੋ ਗਏ ਆ, ਕਿਉਂਕਿ ਜ਼ਮੀਨਾਂ ਤਾਂ ਕਿਸੇ ਦੀਆਂ ਬਚੀਆਂ ਨਹੀਂ। ਜ਼ਮੀਨਾਂ ਦੇ ਨਾਲ ਨਾਲ ਮਾਲ ਡੰਗਰ ਵੀ ਗਏ ਆ, ਸਾਧਨਾਂ ਦੇ ਵੀ ਨੁਕਸਾਨ ਹੋਏ ਆ ਇਹਨਾਂ ਦੇ। ਚਲੋ ਗੁਰੂ ਪਾਤਸ਼ਾਹ ਕਿਰਪਾ ਕਰੇ। ਤੇ ਅਸੀਂ ਆ ਵੀਰ ਆਪਣੇ ਰਾਜਸਥਾਨ ਤੋਂ ਆਏ ਆ।
ਇਹ ਵੀਰ ਰਾਜਸਥਾਨ ਤੋਂ ਰਾਹਤ ਸਮੱਗਰੀ ਲੈ ਕੇ ਆਏ ਨੇ।
ਇਹ ਰਾਜਸਥਾਨ ਤੋਂ ਰਾਹਤ ਸਮੱਗਰੀ ਲੈ ਕੇ ਆਏ ਆ।
ਇਹ ਹੁਣ ਆਪਾਂ ਨੂੰ ਦੱਸਣਗੇ। ਕਰੋ ਸਾਰਾ, ਦੱਸੋ ਆਪਣਾ ਐਡਰੈਸ।
ਤੇ ਆਪਾਂ ਇਹਨਾਂ ਨੂੰ ਪੁੱਛਦੇ ਆ।
जी, हम गांव दीपराना से समस्त ग्रामवासियों की सहयोग से ग्राम पंचायत दीपना, तहसील नोहर, जिला हनुमानगढ़, राजस्थान से आए हैं। हमारे समस्त गांव के बुजुर्ग युवा साथियों ने जैसे हमें पीड़ित जो पंजाब में जो हालात देखे हमने सोशल मीडिया पर और सुने, तो हमारे बुजुर्गों और युवा साथियों ने एक संकल्प लिया कि हमें पंजाब के सभी क्षेत्र को हम सहयोग करें और सब लोगों ने हमें तन मन धन से सहयोग किया और युवा साथियों ने बढ़ चढ़कर हिस्सा लिया और हमारी टीम को हमारे ग्रामीण नेतृत्व के तहत में हमें टीम में पंजाब के सहायता के लिए घर घर, घर घर जो भी सहायता राशन सामग्री है वो बांटने के लिए हमें भेजे और ये विश्वास दिलाते हैं हम कि अगर आगे भी पंजाब में जैसे अभी तो हालात पानी जो सूख गया है, उसके बाद में खेती है, बीज है, चारा है, उसकी भी जरूरत पड़ेगी। तो मैं हमारे ग्राम पंचायत दीपराना की तरफ से भी हर कोशिश पूरी प्रयास करेंगे बुजुर्गों से, युवा साथियों से कि आगे जब भी पंजाब को जरूरत होगी हम आगे बढ़ चढ़ कर हिस्सा लेंगे, आपके कंधा से कंधा मिलाकर आपका पूरा सहयोग करेंगे। और आपके जो टीम हमने देखी, सरपंच साहब के नेतृत्व में देखी, गुरुजी के नेतृत्व में देखी, आप लोगों का दिल बहुत बड़ा है, आप लोगों ने हमारा बहुत बड़ा स्वागत किया और हम भी आप तहे दिल से आपका स्वागत करते हैं। धन्यवाद।
ਬਾਬਾ ਜੀ ਨੂੰ ਦਿਓ।
ਅਸੀਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਸਾਰੇ ਵੀਰਾਂ ਦਾ, ਕਿਉਂਕਿ ਤਕਰੀਬਨ ਸਾਨੂੰ ਸਾਰੇ ਜਿੰਨੇ ਨੌਜਵਾਨ ਆ, ਵਾਰਸ ਪੰਜਾਬ ਦੀ ਟੀਮ ਆ, ਸਾਡੇ ਜਿੰਨੇ ਵੀ ਵਾਰਸ ਪੰਜਾਬ ਦੇ ਮੈਂਬਰ ਜਾਂ ਅਹੁਦੇਦਾਰ, ਸੇਵਾਦਾਰ ਜਿੰਨੇ ਵੀ, ਬਹੁਤ ਚੜ੍ਹਦੀ ਕਲਾ ਵਾਲੇ ਯੋਧੇ ਆ। ਕਿਉਂਕਿ ਸਰਕਾਰ ਆ ਜਿਹੜੀ, ਸਰਕਾਰ ਨੇ ਬਹੁਤ, ਇੱਕ ਨਹੀਂ, ਬਹੁਤ ਕੋਸ਼ਿਸ਼ ਕਰੀ ਹੈ ਵੀ ਭਾਈ ਸਾਹਿਬ ਦਾ ਨਾਂ ਅੱਗੇ ਨਾ ਨਿਕਲੇ। ਤੇ ਅਸੀਂ ਕਹਿੰਦੇ ਵੀ ਜਿਉਂਦੇ ਰਹਿਣ ਉਹ ਲੋਕ ਜਿਹੜੇ ਵਾਰ-ਵਾਰ ਭਾਈ ਅੰਮ੍ਰਿਤਪਾਲ ਸਿੰਘ ਦਾ ਨਾਂ ਲੈਂਦੇ ਆ, ਭਾਈ ਸਾਹਿਬ ਨੂੰ ਪਿਆਰ ਕਰਦੇ ਆ ਤੇ ਹਮੇਸ਼ਾ ਜਿਨ੍ਹਾਂ ਨੇ ਬਹੁਤ ਸਾਥ ਦਿੱਤਾ। ਤੇ ਅਸੀਂ ਸਾਰਿਆਂ ਦਾ ਧੰਨਵਾਦ ਕਰਦੇ ਹਾਂ, ਨਾਲੇ ਆਪਣੇ ਵੀਰ ਹੋਰਾਂ ਦਾ, ਪੇਜ ਵਾਲਿਆਂ ਦਾ, ਵੀਰ ਗੁਰਜੰਟ ਹੋਰਾਂ ਦਾ ਤੇ ਸਾਰੀ ਟੀਮ ਦਾ ਬਹੁਤ ਬਹੁਤ ਧੰਨਵਾਦ। ਤੇ ਇੱਕ ਜ਼ਰੂਰੀ ਬੇਨਤੀ ਇੰਨੀ ਕੁ ਕਰਦੇ ਆ ਵੀ ਆਪਾਂ ਉਹ ਲੋਕ ਆਏ, ਆਪਾਂ ਪੰਜਾਬ ਦੇ ਉਹ ਜਾਏ ਆ ਵੀ ਆਪਾਂ ਬਾਹਰਲੀ ਦੁਨੀਆ ਤੱਕ ਰਜਾਉਂਦੇ ਆ। ਆਪਾਂ ਉਹਨਾਂ ਚੋਂ ਆ ਵੀ ਜਿਹੜੇ ਕਦੇ ਮਰੇ ਨਹੀਂ। ਹਮੇਸ਼ਾ ਸਰਕਾਰ ਨੀਤੀਆਂ ਅਪਣਾਉਂਦੀ ਰਹੀ ਹੈ ਵੀ ਆਪਾਂ ਇਹਨਾਂ ਪੰਥ ਮਾਰੀਏ, ਪੰਜਾਬ ਦੇ ਲੋਕ ਡੋਬੀਏ, ਵੀ ਇਹ ਜਮਾਂ ਥੱਲੇ ਹੋ ਜਾਣ। ਪਰ ਗੁਰੂ ਸਾਹਿਬਾਨਾਂ ਦੀ ਕਿਰਪਾ ਵੀ ਬੜੇ ਚੜ੍ਹ ਕੇ ਆਏ ਆ ਇੱਥੇ, ਤੇ ਬੜਿਆਂ ਨੂੰ ਚੜ੍ਹ ਕੇ ਆਇਆਂ ਨੂੰ ਆਪਾਂ ਤੇਗ ਵੀ ਰੀਝ ਨਾਲ ਵਾਹੀ ਆ, ਤੇ ਜਿਹੜਾ ਨੀਵਾਂ ਹੋ ਕੇ ਆਇਆ ਉਹਨੂੰ ਆਪਾਂ ਦੇਗ ਪਾਣੀ ਵੀ ਜ਼ਰੂਰ ਛਕਾਇਆ। ਤੇ ਇੰਨਾ ਕੁ ਜ਼ਰੂਰ ਕਵਾਂਗੇ ਵੀ ਜਿਹੜੇ ਵੀ ਲੋਕ ਇਹ ਸੇਵਾ ਕਰਨ ਆਉਂਦੇ ਆ ਨਾ, ਵੀ ਆਪਾਂ ਇਹਨਾਂ ਨਾਲ ਰਵੱਈਆ ਇਹੋ ਜਿਹਾ ਨਾ ਕਰੀਏ ਵੀ ਕੱਲ੍ਹ ਨੂੰ ਇਹ ਲੋਕ ਕਹਿਣ ਵੀ ਯਾਰ ਅਸੀਂ ਉੱਥੇ ਗਏ ਸੀ ਸੇਵਾ ਲੈ ਕੇ, ਸਾਡੇ ਨਾਲ ਕੁਛ ਹੋਇਆ। ਕਿਉਂਕਿ ਕੁਝ ਜਿੰਨੇ ਵੀ ਆਪਣਾ ਬੰਨਾਂ ਦੇ ਉੱਤੇ ਜਿਹੜੇ ਵੀ ਬੈਠੇ ਆ ਆਦੀਵਾਸੀ ਮੰਨ ਲਓ ਜਾਂ ਕੋਈ ਵੀ, ਇਹ ਜਦੋਂ ਵੀ ਕੋਈ, ਠੀਕ ਆ, ਜਿਹੜੇ ਮਰਜ਼ੀ ਜ਼ਿਲ੍ਹੇ ਦੇ ਵੀ ਨੌਜਵਾਨ ਆ, ਚਾਹੇ ਬਜ਼ੁਰਗ ਆ, ਉਹ ਸੇਵਾ ਲੈ ਕੇ ਆਉਂਦੇ ਆ ਤੇ ਇਹ ਉਹਨਾਂ ਨੂੰ ਕਈ ਵਾਰੀ ਧੱਕੇ ਨਾਲ ਵੀ ਘੇਰ ਲੈਂਦੇ ਵੀ ਇੱਥੇ ਲਾ ਕੇ ਜਾ, ਗਾਂਹ ਫਿਰ ਜਾਣਾ।
ਅਨਸਰ।
ਤੇ ਮੈਂ ਇਹ ਗੱਲ ਕਹਿਣਾ ਗਾ ਵੀ ਪਿੰਡ ਵਾਲਿਆਂ ਦੀ ਜਾਂ ਯਾਰ ਪੰਜਾਬ ਦੇ ਲੋਕਾਂ ਦੀ ਇੰਨੀ ਜ਼ਮੀਰ ਮਰ ਗਈ ਆ ਵੀ ਆਪਾਂ ਇਹਨਾਂ ਨੂੰ ਉਠਾ ਵੀ ਨਹੀਂ ਸਕਦੇ ਇੱਥੋਂ, ਆਪਾਂ ਇਹਨਾਂ ਨੂੰ ਤੋਰ ਵੀ ਨਹੀਂ ਸਕਦੇ ਇੱਥੋਂ ਵੀ ਭਾਈ ਤੁਸੀਂ ਸਾਡੇ ਪਿੰਡ ਛੱਡੋ। ਉਹ ਆਉਂਦੇ ਕਿਹਦੇ ਵਾਸਤੇ ਆ? ਸੇਵਾ ਲੈ ਕੇ। ਤੇ ਉਹਨਾਂ ਦੀ ਜਿਹੜੀ ਸੇਵਾ ਗੀ, ਤਿਲ ਕੁਲ ਜਿੰਨਾ ਵੀ ਲੈ ਕੇ ਆਉਂਦੇ ਆ, ਤੇ ਆਪਣੇ ਆਪ ਤੇ ਸ਼ਰਮ ਵਾਲੀ ਗੱਲ ਆ ਵੀ ਜੇ ਆਪਾਂ ਉਹਨਾਂ ਦਾ ਹਿੱਸੇ ਨਾ ਲੱਗਣ ਦਈਏ। ਤੇ ਇੰਨੀ ਕੁ ਬੇਨਤੀ ਜ਼ਰੂਰ ਕਰੂੰਗਾ ਵੀ ਇੰਨੀਆਂ ਵੀ ਆਪਾਂ ਆਪਣੀਆਂ ਜ਼ਮੀਰਾਂ ਨਾ ਮਾਰੀਏ ਵੀ ਆਪਾਂ ਇੱਕ ਆਹ ਆਦੀਵਾਸੀ ਹੋ ਗਏ, ਚਾਹੇ ਆਹ ਕਾਗਜ਼ ਚੁਗਣ ਵਾਲੇ ਜਿਹੜੇ, ਤੇ ਆਪਾਂ ਇੱਕ ਇਹਨਾਂ ਤੋਂ ਹੀ ਡਰੀ ਜਾਈਏ। ਇਹ ਆਪਣੀਆਂ ਗੱਡੀਆਂ ਤੱਕ ਚੜ੍ਹ ਕੇ ਆਉਂਦੇ ਆ ਯਾਰ, ਇਹਦੇ 'ਚ ਪੰਜਾਬ ਦੀ ਬਦਨਾਮੀ ਆ, ਇਹਦੇ 'ਚ ਹੋਰ ਕਿਸੇ ਦੀ ਨਹੀਂ। ਅਗਰ ਜੇ ਇਹ ਲੋਕ ਆਪਣੇ ਕੋਲੇ ਸੇਵਾ ਲੈ ਕੇ ਆਉਂਦੇ ਆ ਤੇ ਜੇ ਆਪਾਂ ਹੀ ਇਹਨਾਂ ਨਾਲ ਇਹੋ ਜਿਹਾ ਰਵੱਈਆ ਕਰਾਂਗੇ, ਇਹੋ ਜਿਹਾ ਕਾਰ ਵਿਹਾਰ ਕਰਾਂਗੇ, ਜੇ ਕੱਲ੍ਹ ਨੂੰ ਪੰਜਾਬ ਤੇ ਕੋਈ ਗੱਲਬਾਤ ਆਉਂਦੀ ਆ ਤੇ ਮੇਰਾ ਮਨ ਹੈ ਜਿੱਥੋਂ ਤੱਕ ਮੈਨੂੰ ਲੱਗਦਾ ਕੋਈ ਆਊਗਾ ਨਹੀਂ ਆਪਣੇ ਕੋਲੇ। ਤੇ ਆਪਾਂ ਇੰਨੀ ਕੁ ਜ਼ਮੀਰ ਆਪਦੀ ਜਾਗਦੀ ਰੱਖੀਏ ਵੀ ਆਪਾਂ ਡਾਂਗ ਨਾਲ ਪਹਿਰਾ ਦਈਏ ਵੀ ਜਿਹੜਾ ਵੀ ਆਉਂਦਾ। ਇੱਕ ਤਾਂ ਅਸੀਂ ਆਉਣ ਵਾਲੇ ਨੂੰ ਇੰਨੀ ਕੁ ਬੇਨਤੀ ਕਰਾਂਗੇ ਵੀ ਜਿਹਨੇ ਵੀ ਸੇਵਾ ਕਰਨ ਆਉਣੀ ਆ, ਇੰਨੀਆਂ ਟੀਮਾਂ ਪੰਜਾਬ ਦੇ ਵਿੱਚ ਆ, ਠੀਕ ਆ, ਇੰਨੀਆਂ ਸੁਸਾਇਟੀਆਂ, ਇੰਨੀ ਜਾਣੀ ਕਿ ਜਥੇਬੰਦੀਆਂ, ਇਕੱਲੇ ਨਾ ਤੁਸੀਂ ਆਓ, ਕਿਉਂਕਿ ਤੁਹਾਨੂੰ ਇਕੱਲਿਆਂ ਨੂੰ ਤੁਹਾਡੀ ਸੇਵਾ ਜਿਹੜੀ ਉਹ ਹੋਣੀ ਨਹੀਂ ਤੁਹਾਡੇ ਤੋਂ। ਅਸੀਂ ਇਹੋ ਕਰਾਂਗੇ ਵੀ ਭਾਵੇਂ ਵਾਰਸ ਪੰਜਾਬ ਦੀ ਟੀਮ ਆ ਤੇ ਕੋਈ ਜਿੰਨੀਆਂ ਵੀ ਟੀਮਾਂ ਸਾਰੀਆਂ ਸਾਡੀਆਂ ਸਤਿਕਾਰਯੋਗ ਆ, ਭਾਵੇਂ ਉਹ ਮਿਸਲ ਸਤਲੁਜ ਵਾਲੇ ਆ, ਜਿੰਨੇ ਵੀ ਬੈਠੇ ਆ ਬੰਨਾਂ ਤੇ, ਠੀਕ ਆ, ਜੋ ਜਿਨ੍ਹਾਂ ਨੇ ਵੀ ਡਾਕਟਰੀ ਕੈਂਪ ਲਾਏ, ਮੰਨ ਲਓ, ਇਹ ਸਾਰੇ ਸਾਡੇ ਸਤਿਕਾਰਯੋਗ ਆ। ਜਿਹਨੇ ਸੇਵਾ ਕਰਨੀ ਆ, ਇੱਕ ਜਥੇਬੰਦੀ ਦੇ ਥਰੂ ਹੋ ਕੇ ਸੇਵਾ ਕਰੋ। ਜਿੱਦਾਂ ਹੁਣ ਇਹ ਭਾਈ ਸਾਹਿਬ ਜੀ ਹੋਣੀ ਰਾਜਸਥਾਨ ਤੋਂ ਆਏ ਆ, ਪਿਛਲੇ ਸਮੇਂ ਕੁਝ ਕੁ ਦਿਨ ਪਹਿਲਾਂ ਸਾਡੇ ਕੋਲੇ ਯੂਪੀ ਤੋਂ ਆਏ, ਦੋ ਟਰੱਕ ਲੈ ਕੇ ਰਸਦ ਦੇ ਨੌਜਵਾਨ ਮੁੰਡੇ, ਤੇ ਉਹਨਾਂ ਨੇ ਸਾਨੂੰ ਇੱਕੋ ਗੱਲ ਕਹੀ, ਉਹ ਕਹਿੰਦੇ ਵੀ ਬਾਬਾ ਜੀ, ਵੀ ਅਸੀਂ ਇਤਿਹਾਸ ਪੜ੍ਹਦੇ ਆ ਰਹੇ ਹਾਂ, ਇਤਿਹਾਸ ਸੁਣਦੇ ਆ ਰਹੇ ਹਾਂ, ਠੀਕ ਆ, ਤੇ ਵੀ ਅਸੀਂ ਇਤਿਹਾਸ ਦੇ ਵਿੱਚ ਇਹ ਚੀਜ਼ ਪੜ੍ਹੀ ਆ ਵੀ ਜਿਹੜਾ ਕੱਲਾ ਪੰਜਾਬ ਆ, ਵੀ ਜਦੋਂ ਕਿਸੇ ਵੀ ਮੁਲਕ ਤੇ ਬਿਪਤਾ ਪੈਂਦੀ ਵੀ ਪੰਜਾਬ ਮੂਹਰੇ ਆ ਕੇ ਖੜਦਾ। ਤੇ ਕਹਿੰਦੇ ਵੀ ਜੇ ਅੱਜ ਪੰਜਾਬ ਤੇ ਬਿਪਤਾ ਪਈ ਆ, ਤੇ ਕਹਿੰਦੇ ਵੀ ਸਾਡਾ ਹੱਕ ਵੀ ਆ ਵੀ ਅਸੀਂ ਪੰਜਾਬ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਆ ਕੇ ਖੜੀਏ। ਤੇ ਉਹਨਾਂ ਦੀ ਗੱਲ ਸੁਣ ਕੇ ਅੰਦਰੋਂ ਮਨ ਵੀ ਬਹੁਤ ਰੋਇਆ ਤੇ ਅੰਦਰੋਂ ਮਨ ਖੁਸ਼ ਵੀ ਹੋਇਆ ਵੀ ਯਾਰ, ਇਹੋ ਜਿਹੀ ਚੜ੍ਹਦੀ ਕਲਾ ਵਾਲੇ ਲੋਕ ਵੀ ਦੁਨੀਆ ਦੇ ਵਿੱਚ ਹੈਗੇ ਆ ਵੀ ਜਿਹੜੇ ਪੰਜਾਬ ਦਾ ਇੰਨਾ ਫਿਕਰ ਕਰਦੇ ਆ। ਤੇ ਇੰਨੀਆਂ ਕੁ ਬੇਨਤੀਆਂ ਜ਼ਰੂਰ ਆ ਵੀ ਹੁਣ ਜਿਹੜਾ ਸਮਾਂ ਗਾ, ਹੁਣ ਸਾਰਿਆਂ ਨੂੰ ਵੱਧ ਲੋੜ ਹੋਣਾ ਪੰਜਾਬ ਨੂੰ, ਇਸ ਜ਼ਿਲ੍ਹੇ ਨੂੰ, ਇਸ ਏਰੀਏ ਨੂੰ, ਜਿੰਨੇ ਵੀ ਪਾਣੀ ਦੀ ਮਾਰ ਹੇਠ ਆਏ ਹੋਏ ਆ, ਨੌਜਵਾਨਾਂ ਦੀ, ਹਰ ਇੱਕ ਪਿੰਡ ਦੇ ਨੌਜਵਾਨ, ਚਾਹੇ ਬਜ਼ੁਰਗ ਆ, ਉਹ ਕੋਈ ਵੀ ਆ, ਸਾਰਿਆਂ ਨਾਲੋਂ ਵੱਧ ਹੁਣ ਲੋੜ ਆ, ਕਿਉਂਕਿ ਡਾਕਟਰੀ ਕੈਂਪ ਵੀ ਹੁਣ ਲਾਉਣ ਦਾ ਟਾਈਮ ਆ। ਤੇ ਆਪਣਾ ਇਹਨਾਂ ਦੇ ਨਾਲ ਜ਼ਮੀਨਾਂ ਵਹਾ ਕੇ ਬੀਜ ਤੱਕ, ਡੀਜ਼ਲ ਤੱਕ, ਜੋ ਵੀ ਸਰਦਾ ਪੁੱਜਦਾ ਆਪਣਾ ਜਿੰਨਾ ਵੀ ਹੁੰਦਾ, ਰਲ ਮਿਲ ਕੇ ਸੇਵਾ ਕਰਨ ਦਾ ਹੁਣ ਟਾਈਮ ਆ, ਕਿਉਂਕਿ ਹੁਣ ਟਾਈਮ ਇਹ ਹੈ ਵੀ ਜਿੱਥੇ ਪਾਣੀ ਖੜ੍ਹ ਗਿਆ ਗਾ, ਉੱਥੇ ਬਿਮਾਰੀ ਦਾ ਘਰ ਹੀ ਹੈ ਇੱਕ। ਕਿਉਂਕਿ ਅਸੀਂ ਸੁਬਾਹ ਦੇ ਆਹ ਪਿੰਡ ਦੇ ਵਿੱਚ ਆ ਰਹੇ ਹਾਂ, ਅਸੀਂ ਇੱਧਰੋਂ ਫੱਤੇ ਵਾਲਾ ਹੁੰਦੇ ਹੋਏ, ਸਭਰਾਵਾਂ ਵਿੱਚ ਦੀ ਹੁੰਦੇ ਹੋਏ ਸਾਰੇ ਕਿਤੇ ਆਏ ਹਾਂ, ਆਲੇ ਵਾਲਾ। ਤੇ ਤੁਸੀਂ ਇਹ ਵੇਖੋ ਵੀ ਆਪਾਂ ਤਾਂ ਚਲੋ ਸੇਵਾ ਕਰਨ ਆਉਣੇ ਆ, ਘੰਟਾ, 2 ਘੰਟੇ, 3 ਘੰਟੇ ਸ਼ਾਮ ਤੱਕ ਰਵਾਂਗੇ, ਵੀ ਜਿਹੜੇ ਲੋਕ ਇੱਥੇ ਨੌਜਵਾਨ ਰਹਿ ਰਹੇ ਆ ਜਾਂ ਜਿਨ੍ਹਾਂ ਦੇ ਨਿੱਕੇ ਨਿੱਕੇ ਬੱਚੇ ਇੱਥੇ ਰਹਿ ਰਹੇ ਆ, ਵੀ ਉਹਨਾਂ ਦਾ ਕੀ ਹਾਲ ਹੋਊਗਾ। ਸੋ ਨੌਜਵਾਨਾਂ ਨੂੰ ਇੰਨੀ ਕੁ ਅਪੀਲ ਕਰਦਾ ਤੇ ਇੰਨੀ ਕੁ ਬੇਨਤੀ ਕਰਦਾ ਵੀ ਹੁਣ ਹੰਭਲਾ ਮਾਰੋ, ਹੁਣ ਸੇਵਾ ਦੀ ਲੋੜ ਆ ਹੁਣ, ਕਿਉਂਕਿ ਸਮਾਂ ਇਹੋ ਜਿਹਾ ਆ ਗਿਆ ਵੀ ਹੁਣ ਆਪਾਂ ਇਕੱਲੇ ਇਕੱਲੇ ਘਰ 'ਚ ਜਾ ਕੇ ਰਾਸ਼ਨ ਦੇ ਸਕਦੇ ਹਾਂ। ਅੱਗੇ ਤਾਂ ਚਲੋ ਆਪਾਂ ਕਹਿੰਦੇ ਸੀ ਕੋਈ ਵੀ ਗੱਲਬਾਤ ਸੀ, ਚਲੋ ਨਹੀਂ ਹੁੰਦਾ ਸੀ, ਆਪਾਂ ਪਿੱਛੇ ਰੁਕ ਜਾਂਦੇ ਸੀ ਵੀ ਪਾਣੀ ਕਰਕੇ ਸਾਡੇ ਟਰੈਕਟਰ ਨਹੀਂ ਲੰਘਦੇ ਜਾਂ ਕੁਛ ਵੀ। ਤੇ ਮੈਂ ਕਹਿਣਾ ਵੀ ਜਿਹੜੀ ਸਰਕਾਰ ਕਹਿੰਦੀ ਸੀ ਵੀ ਬਸ ਇਹ ਨਸ਼ਿਆਂ ਜੋਗੇ ਰਹਿ ਗਏ ਆ, ਮੈਂ ਕਹਿਣਾ ਵੀ ਪੰਜਾਬ ਨੇ ਅੱਜ ਸਾਬਤ ਕਰਤਾ ਵੀ ਉਹੀ ਨੌਜਵਾਨ ਏ, ਉਹ ਖੂਨ ਆ ਪੰਜਾਬ ਦਾ, ਵੀ ਜਿਹੜੇ ਸੀਸ ਵੀ ਤਲੀ ਤੇ ਰੱਖ ਕੇ ਚੱਲਦੇ ਰਹੇ ਆ ਤੇ ਜਿਹੜੇ ਉਹ ਬੋਲਾਂ ਦੇ ਪੱਕੇ ਰਹੇ ਆ, ਵੀ ਜਿਨ੍ਹਾਂ ਨੇ ਕਿਹਾ ਸੀ ਵੀ ਦਰਬਾਰ ਸਾਹਿਬ ਇੱਕ ਵਾਰੀ ਫੌਜ ਚੜ੍ਹ ਕੇ ਆਉਣ ਦਿਓ ਸਹੀ, ਵੀ ਲਾਸ਼ਾਂ ਦੇ ਢੇਰ ਲਾ ਕੇ ਤੋਰੂੰਗੇ। ਸੰਤ ਜਰਨੈਲ ਸਿੰਘ ਦੇ ਵਾਰਸ ਆ ਇਹ। ਇਹ ਉਹ ਸ਼ਹੀਦਾਂ ਦੇ ਵਾਰਸ ਆ ਜਿਨ੍ਹਾਂ ਨੇ ਟਰੈਕਟਰਾਂ ਦੇ ਉੱਤੇ, ਮੈਂ ਕਹਿਣਾ ਵੀ ਪਤਾ ਨਹੀਂ ਬੰਨਾਂ ਦੇ ਉੱਤੇ ਮਿੱਟੀ ਤੋਂ ਲੈ A to Z Punjab ਦੇ ਵਿੱਚ ਕੋਈ ਇਹੋ ਜਿਹੀ ਚੀਜ਼ ਹੋਣੀ ਨਹੀਂ ਜਿਹੜੀ ਇਹਨਾਂ ਨੇ ਨਾ, ਮੈਡੀਕਲ ਸਹੂਲਤਾਂ ਇੱਥੋਂ ਤੱਕ ਕਿ ਇਹਨਾਂ ਨੇ ਬਾਹਰਲੇ ਦੇਸ਼ੋਂ ਮੰਗਾ ਕੇ ਪੰਜਾਬ ਦੇ ਵਿੱਚ ਵੰਡੀਆਂ, ਬਾਹਰ ਤੋਂ ਕਿਸ਼ਤੀਆਂ ਤੱਕ ਦੀ ਸੇਵਾ ਕਰੀ ਹੈ। ਕਿੰਨੇ ਦਿਨਾਂ ਤੋਂ ਅਸੀਂ ਵੇਖ ਰਹੇ ਹਾਂ ਨੌਜਵਾਨ। ਤੇ ਚਲੋ ਕੋਈ ਸਮਾਂ ਸੀਗਾ ਕਹਿੰਦੇ ਸੀ ਵੀ ਅੰਮ੍ਰਿਤਪਾਲ ਦਾ ਨਾਂ ਨਹੀਂ ਲੈਣਾ, ਅੰਮ੍ਰਿਤਪਾਲ ਦੀ ਫੋਟੋ ਨਹੀਂ ਅਸੀਂ ਲੱਗਣ ਦੇਣੀ, ਤੇ ਅੱਜ ਸਮਾਂ ਇਹੋ ਜਿਹਾ ਵੀ ਮੈਂ ਕਹਿਣਾ ਹਰ ਇੱਕ ਨੌਜਵਾਨ ਦੇ ਦਿਲ ਦੀ ਧੜਕਣ ਬਣ ਚੁੱਕਿਆ ਭਾਈ ਅੰਮ੍ਰਿਤਪਾਲ ਸਿੰਘ। ਬਹੁਤ ਪਾਤਸ਼ਾਹ ਨੇ ਕਿਰਪਾ ਕਰੀ ਆ। ਜੇ ਉਹ ਪੰਜਾਬ ਲਈ ਬਾਹਰ ਆਇਆ ਸੀ ਤੇ ਇਹ ਪੰਜਾਬ ਦੇ ਜਿੰਨੇ ਨੌਜਵਾਨ ਆਪਣੇ ਨਾਲ ਖੜ੍ਹੇ ਆ, ਚਾਹੇ ਉਹ ਮੋਨੇ ਆ, ਚਾਹੇ ਉਹ ਸਰਦਾਰ ਆ, ਉਹ ਬੰਦਿਆਂ ਨੇ ਭਾਈ ਅੰਮ੍ਰਿਤਪਾਲ ਸਿੰਘ ਦਾ ਮੁੱਲ ਪਾਇਆ ਤੇ ਅਸੀਂ ਇਹਨਾਂ ਦਾ ਇਸ ਗੱਲੋਂ ਧੰਨਵਾਦ ਕਰਦੇ ਹਾਂ ਵੀ ਹਾਂ, ਤੁਹਾਡੀ ਬਦੌਲਤ ਉਹ MP ਬਣ ਚੁੱਕਿਆ, ਵੀ ਵਾਕਈ ਤੁਸੀਂ ਉਹਨੂੰ ਚਾਹੁੰਦੇ ਹੋ ਵੀ ਉਹ ਸਾਡੇ ਰਾਜਾ ਹੋਵੇ ਪੰਜਾਬ ਦਾ ਆਉਣ ਵਾਲਾ।
ਕਿਉਂਕਿ ਸੱਚਾ ਰਾਜਾ ਉਹੀ ਆ ਜਿਹੜਾ ਨੰਗੇ ਧੜ ਤੁਰ ਕੇ ਪੰਥ ਲਈ ਆਪਣੀ ਜਾਨ ਤੱਕ ਨਿਛਾਵਰ ਕਰ ਰਿਹਾ। ਨਹੀਂ, ਬੜੇ ਬੜੇ ਯੋਧੇ ਆਏ ਆ। ਅਸੀਂ ਬਾਈ ਦੀਪ ਸਿੱਧੂ ਨੂੰ ਬਹੁਤ ਨਜ਼ਦੀਕ ਤੋਂ ਵੇਖਿਆ, ਬਾਈ ਨਾਲ ਬਹੁਤ ਸਾਡਾ ਪਿਆਰ ਵੀ ਰਿਹਾ ਨੌਜਵਾਨਾਂ ਮੁੰਡਿਆਂ ਦਾ, ਤੇ ਉਹ ਇੱਕ ਇਹੋ ਜਿਹੀ ਰੂਹ ਸੀ ਜਿਹੜਾ ਚਿਣਗ ਲਾ ਗਿਆ ਤੇ ਜਿਹਨੂੰ ਭੁੱਲ ਨਹੀਂ ਸਕਦੇ। ਤੇ ਅਸੀਂ ਜਿੰਨੇ ਵੀ ਆ ਸਾਡੇ ਵੀਰ ਆ ਜਿਨ੍ਹਾਂ ਨੇ ਸਾਡੇ ਪਹਿਲੇ ਬੋਲ ਤੇ ਸਾਡੀ ਗੱਲਬਾਤ ਮੂਹਰੇ ਰੱਖਣ ਲਈ ਆਏ, ਤੇ ਅਸੀਂ ਇਹਨਾਂ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਕਿਉਂਕਿ ਹੈ ਤਾਂ ਇਹ ਸਾਡੇ ਗੁਆਂਢੀ ਪਿੰਡ ਦੇ ਸਾਡੇ ਆਪਦੇ ਭਾਈ ਆ। ਆਪਾਂ ਕਹਿ ਤਾਂ ਦਿੰਨੇ ਆ ਵੀ ਇਹ ਵੀਡੀਓ ਪਾਉਂਦੇ ਆ ਨੈੱਟ ਤੇ, ਇਹ ਘਰੇ ਬੈਠੇ ਬੋਲਦੇ ਆ, ਪਰ ਤੁਸੀਂ ਇਹ ਚੀਜ਼ ਨਹੀਂ ਸੋਚਦੇ ਵੀ ਇੱਕ ਵੀਡੀਓ ਪਾਉਣ ਨਾਲ ਇਹ ਨਹੀਂ ਪਤਾ ਇਹਨਾਂ ਦੀ ਇੱਕ ਵੀਡੀਓ ਨਾਲ ਕਿੰਨੇ ਘਰ ਚੱਲਣੇ ਆ,
ਲੋਕਾਂ ਤੱਕ ਗੱਲ ਪਹੁੰਚੇਗੀ।
ਇਹ ਨਹੀਂ ਪਤਾ ਵੀ ਲੋਕਾਂ ਤੱਕ ਕਿੰਨਿਆਂ ਤੱਕ ਗੱਲ ਪਹੁੰਚਣੀ ਆ। ਗੱਲ ਇਹ ਆ ਵੀ ਜੇ ਆਪਾਂ ਕੁਝ ਕਰਨਾ ਨਹੀਂ, ਆਪਣਾ ਹੱਕ ਨਹੀਂ ਕਿਸੇ ਨੂੰ ਨੈੱਟ ਤੇ ਨਿੰਦਣ ਦਾ, ਕਿਸੇ ਨੂੰ ਭੰਡਣ ਦਾ। ਤੇ ਜੇ ਇਹੀ ਨੌਜਵਾਨ ਇਹ ਵੀਡੀਓ ਨਾ ਪਾਉਂਦੇ ਤੇ ਅੱਜ ਪੰਜਾਬ ਦਾ ਹਾਲ ਪਤਾ ਨਹੀਂ ਕੀ ਹੋਣਾ ਸੀ। ਕਿਉਂਕਿ ਇਹਨਾਂ ਨੇ ਜੇ ਵੀਡੀਓ ਪਾਈਆਂ, ਜੇ ਇਹ ਜਿੰਨੇ ਸਾਰਿਆਂ ਨੂੰ ਵੱਧ ਜਿੰਨਾ ਰਾਸ਼ਨ ਪਾਣੀ ਪੰਜਾਬ ਦੇ ਵਿੱਚ, ਚਾਰਾ, ਡਾਕਟਰੀ ਸਹਾਇਤਾ ਜਿੰਨੀ ਆਈ ਆ, ਇਹ ਇਹਨਾਂ ਨੌਜਵਾਨਾਂ ਦੀ ਬਦੌਲਤ ਆ। ਕਿਉਂਕਿ ਜੇ ਇਹ ਵੀਡੀਓ ਨਾ ਪਾਉਂਦੇ ਤੇ ਕਿਸੇ ਨੂੰ ਪਤਾ ਨਹੀਂ ਲੱਗਣਾ ਸੀਗਾ ਵੀ ਫਿਰੋਜ਼ਪੁਰ ਜ਼ਿਲ੍ਹੇ ਦੇ ਕੀ ਹਾਲ ਆ ਜਾਂ ਪੰਜਾਬ ਦੇ ਕੀ ਹਾਲ ਆ। ਇਹਨਾਂ ਦੇ ਹੀ ਵੀਡੀਓ ਪਾਉਣ ਕਰਕੇ ਅੱਜ ਪੰਜਾਬ ਦੇ ਨਾਲ ਲੋਕ ਆ ਕੇ ਯੂਪੀ, ਬਿਹਾਰ, ਰਾਜਸਥਾਨ, ਪਤਾ ਨਹੀਂ ਕਿੱਥੋਂ ਕਿੱਥੋਂ ਆ ਕੇ ਲੋਕ ਸਾਡੇ ਨਾਲ ਖੜੇ ਆ। ਤੇ ਅਸੀਂ ਵਾਰਸ ਪੰਜਾਬ ਦੀ ਟੀਮ ਵੱਲੋਂ ਤੇ ਸਮੂਹ ਸਾਰੇ ਹੀ ਪੰਥ ਦੇ ਨਿਹੰਗ ਸਿੰਘਾਂ ਵੱਲੋਂ ਅਸੀਂ ਸਾਰੇ ਨੌਜਵਾਨਾਂ ਦਾ ਬਹੁਤ ਬਹੁਤ ਦਿਲ ਤੋਂ ਧੰਨਵਾਦ ਕਰਦੇ ਹਾਂ ਤੇ ਸਾਡੇ ਵੀਰਾਂ ਦਾ ਵੀ। ਹਾਂ, ਗੱਲ ਇਹ ਆ ਸਿਰਫ ਸੋਚ ਤੱਕ ਹੁੰਦਾਗਾ। ਹੁਣ ਇਹ ਵੀਰ ਆ, ਇਹਨਾਂ ਦੀ ਸੋਚ, ਕਹਿਣ ਦਾ ਭਾਵ ਮੇਰਾ ਇਹ ਵੀ ਇਹ ਸੋਚ ਦੇ ਮੁਤਾਬਕ ਹੁੰਦਾ ਵੀ ਇਹ ਇੱਕ ਜਰੀਆ ਨੈੱਟ ਆ, ਇਹ ਆਪਣੇ ਤੇ ਡਿਪੈਂਡ ਆ। ਫੋਨ ਹਰ ਇੱਕ ਦੇ ਕੋਲੇ 1.5-1.5 ਲੱਖ ਦਾ ਜੇਬ 'ਚ ਆ ਹਰ ਇੱਕ ਕੋਲੇ। ਇਹ ਚੀਜ਼ ਇਹ ਹੁੰਦੀ ਵੀ ਆਪਾਂ ਆਪਦੀ ਸੋਚ ਦੇ ਹਿਸਾਬ ਨਾਲ ਵਰਤਣਾ ਵੀ ਨੈੱਟ ਆ ਜਿਹੜਾ ਇਹ ਚੰਗੇ ਪਾਸੇ ਵਰਤਣਾ ਕਿ ਮਾੜੇ ਪਾਸੇ। ਚਲੋ ਹੈ ਮਾੜਾ, ਜੇ ਇਹਨੂੰ ਚੰਗੇ ਪਾਸੇ ਵਰਤਾਂਗੇ ਆਪਣੇ ਲਈ ਚੰਗਾ ਵੀ ਆ, ਤੇ ਜੇ ਇਹਨੂੰ ਗਲਤ ਵਰਤਾਂਗੇ ਆਪਣੇ ਲਈ ਗਲਤ ਵੀ ਆ। ਤੇ ਜੇ ਇਹੀ ਨੌਜਵਾਨ, ਜਿੰਨੇ ਪੰਜਾਬ ਦੇ ਨੌਜਵਾਨ ਸੋਸ਼ਲ ਮੀਡੀਆ ਚਲਾ ਰਹੇ ਆ, ਤੇ ਜੇ ਵੀਡੀਓ ਨਾ ਚਾੜਦੇ ਤੇ ਇਹ ਸੋਚ ਲਓ ਵੀ ਪੰਜਾਬ ਨਾਲ ਕਿਸੇ ਨੇ ਖੜਨਾ ਸੀ ਆ ਕੇ ਕਿ ਨਹੀਂ ਖੜਨਾ ਸੀ। ਤੇ ਅਸੀਂ ਸਮੂਹ ਪਿੰਡ ਆਲੇ ਵਾਲਾ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੇ ਆ, ਕਿਉਂਕਿ ਬੰਦਿਆਂ ਨੇ ਬਹੁਤ ਸਾਥ ਦਿੱਤਾ, ਬਹੁਤ ਸਹਿਯੋਗ ਦਿੱਤਾ। ਇੰਨੀ ਨਿਮਰਤਾ ਪਹਿਲੀ ਵਾਰ ਅਸੀਂ ਇਹ ਪਿੰਡ 'ਚ ਵੇਖੀ ਆ। ਤੇ ਨਹੀਂ ਸਾਡੇ ਨਾਲ ਜੋ ਕੁਝ ਹੁੰਦਾ ਆ ਰਿਹਾ, ਸਾਡੇ ਹਾਰ ਪੈਂਦੇ ਆ ਰਹੇ ਆ, ਅਸੀਂ ਪਾਤਸ਼ਾਹ ਦਾ ਹੁਕਮ ਸਮਝ ਕੇ ਪਵਾ ਰਹੇ ਆ ਵੀ ਇਹਨਾਂ ਨੇ ਤਾਂ ਗੁਰੂ ਨਾਨਕ ਸਾਹਿਬ ਪਾਤਸ਼ਾਹ ਨੂੰ ਨਹੀਂ ਬਖਸ਼ਿਆ, ਸੰਤ ਜਰਨੈਲ ਸਿੰਘ ਹੋਰਾਂ ਨੂੰ ਨਹੀਂ ਬਖਸ਼ਿਆ, ਚਲੋ ਆਪਾਂ ਤਾਂ ਕਿਹੜੇ ਬਾਗ ਦੀ ਮੂਲੀ ਆ। ਆਪਣੀ ਗੁਰੂ ਸਾਹਿਬ ਨੇ ਸੇਵਾ ਲਾਈ ਆ ਤੇ ਆਪਾਂ ਸੇਵਾ ਕਰ ਰਹੇ ਹਾਂ। ਹਾਂਜੀ, ਇੱਥੋਂ ਦੇ ਮੌਜੂਦਾ ਹਾਲਾਤ ਭਾਈ ਸਾਹਿਬ ਚੜ੍ਹਦੀ ਕਲਾ, ਰਾਸ਼ਨ ਪਾਣੀ ਵੱਲੋਂ ਫੁੱਲ ਕਿਰਪਾ, ਸਾਰਾ ਕੁਝ ਓਕੇ ਰਿਪੋਰਟ ਆ। ਬਸ ਇੰਨੀ ਕੁ ਅਸੀਂ ਬੇਨਤੀ ਕਰਾਂਗੇ ਵੀ ਜਿਹੜੇ ਨੌਜਵਾਨ ਆ ਨਾ, ਉਹਨਾਂ ਨੂੰ ਇੰਨੀ ਕੁ ਬੇਨਤੀ ਆ ਵੀ ਬਸ ਹੁਣ ਸਮਾਂ ਗਾ ਵੀ ਹੁਣ ਆ ਕੇ ਤੁਸੀਂ ਸਾਥ ਦਿਓ, ਕਿਉਂਕਿ ਡੀਜ਼ਲ ਦੀ ਵੀ ਹੁਣ ਲੋੜ ਆ, ਬੀਆਂ, ਟਰੈਕਟਰਾਂ ਦੀ ਵੱਧ ਤੋਂ ਵੱਧ ਇੱਥੇ ਲੋੜ ਆ, ਤੂੜੀ ਤੇ ਡੰਗਰਾਂ ਦਾ ਜਿਹੜਾ ਚਾਰਾ ਗਾ, ਮੱਕੀ ਦਾ ਚਾਰਾ, ਬਸ ਇਹ ਚੀਜ਼ਾਂ, ਕਿਉਂਕਿ ਰਾਸ਼ਨ ਲੋਕ ਆਪ ਕਹਿ ਰਹੇ ਆ ਵੀ ਚੜ੍ਹਦੀ ਕਲਾ।
ਟਰੈਕਟਰਾਂ ਦੀ ਲੋੜ ਹੈ,
ਤੇ ਅਸੀਂ ਸਾਰਿਆਂ ਦਾ ਧੰਨਵਾਦ ਕਰਦੇ ਹਾਂ, ਸਾਰੇ ਪਿੰਡ ਦਾ ਧੰਨਵਾਦ ਕਰਦੇ ਹਾਂ। ਵਾਹਿਗੁਰੂ ਜੀ
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੋਲੇ ਸੋ ਨਿਹਾਲ।